ਕਿਸਾਨਾਂ ਦੇ ਚੱਲ ਰਹੇ ਅੰਦੋਲਨ ਦੇ ਵਿਚਾਲੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਪ੍ਰਧਾਨ sunil jakhar ਨੇ ਕਿਹਾ ਹੈ ਕਿ ਉਹ ਕਿਸਾਨਾਂ ਦੇ ਮੁੱਦਿਆਂ ਉੱਤੇ ਗੱਲ ਕਰਨ ਲਈ ਦਿੱਲੀ ਜਾਣ ਲਈ ਤਿਆਰ ਹਨ। ਸੂਬੇ ਦੇ ਕਿਸਾਨਾਂ ਦੀ ਗਲਤ ਵਰਤੋਂ ਹੋ ਰਹੀ ਹੈ। ਪੰਜਾਬ ਅੱਜ ਦੇਸ਼ ਦੇ ਹੋਰ ਸੂਬਿਆਂ ਦੀਆਂ ਅੱਖਾਂ ਵਿੱਚ ਚੁੱਭਦਾ ਹੈ। ਸੂਬੇ ਵਿੱਚ ਜਿੰਨਾ ਵੀ ਕਣਕ ਤੇ ਝੋਨਾ ਮੰਡੀ ਵਿੱਚ ਆਉਂਦੀ ਹੈ, ਉਹ ਖਰੀਦਿਆ ਜਾਂਦਾ ਹੈ। ਇਸ ਉੱਤੇ ਐਮਐਸਪੀ ਮਿਲਦੀ ਹੈ, ਜਦੋਂ ਕਿ ਹੋਰ ਸੂਬਿਆਂ ਵਿੱਚ ਅਜਿਹਾ ਨਹੀਂ ਹੁੰਦਾ। ਪੰਜਾਬ ਦੇ ਮੋਢਿਆਂ ਉੱਤੇ ਰੱਖ ਕੇ ਬੰਦੂਕ ਚਲਾਈ ਜਾ ਰਹੀ ਹੈ। ਕਿਸਾਨ ਸ਼ੁਭਕਰਨ ਦੀ ਮੌਤ ਬਾਬਤ ਜਾਖੜ ਨੇ ਕਿਹਾ ਕਿ ਨੌਜਵਾਨ ਕਿਸਾਨ ਦੀ ਮੌਤ ਦਾ ਮਾਮਲਾ ਗੰਭੀਰ ਹੈ। ਉਹ ਨੌਜਵਾਨ ਸ਼ੁਭਕਰਨ ਨੂੰ ਸ਼ਰਧਾਂਜਲੀ ਦਿੰਦੇ ਹਨ। ਮੈਂ ਵੀ ਚਾਹੁੰਦਾ ਹਾਂ ਕਿ ਸੱਚ ਸਾਰਿਆਂ ਸਾਹਮਣੇ ਆਉਣਾ ਚਾਹੀਦਾ ਹੈ। ਦੋਸ਼ੀਆਂ ਨੂੰ ਕਠੋਰ ਸਜ਼ਾ ਮਿਲਣੀ ਚਾਹੀਦੀ ਹੈ। ਪੰਜਾਬੀਆਂ ਨੂੰ ਬਹਾਦਰੀ ਲਈ ਕਿਸੇ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਜਾਖੜ ਨੇ ਕਿਹਾ ਕਿ ਉੱਤਰ ਪ੍ਰਦੇਸ਼ ਵਿੱਚ ਰਾਕੇਸ਼ ਟਿਕੈਤ ਵੱਡੇ ਨੇਤਾ ਹਨ, ਉਹ ਉੱਥੇ ਸੰਘਰਸ਼ ਕਿਉਂ ਨਹੀਂ ਕਰ ਰਹੇ? ਉਹਨਾਂ ਕਿਹਾ ਕਿ ਦੂਜੇ ਸੂਬੇ ਵਿੱਚ ਪੰਜ ਏਕੜ ਤੱਕ ਫਸਲ ਐਮਐਸਪੀ ਉੱਤੇ ਖਰੀਦੀ ਜਾਂਦੀ ਹੈ। ਐਮਐਸਪੀ ਸਮੱਸਿਆ ਦਾ ਹੱਲ ਨਹੀਂ ਹੈ। ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਫਸਲਾਂ ਉੱਤੇ ਐਮਐਸਪੀ ਖਰੀਦ ਦੂਜੇ ਸੂਬਿਆਂ ਨੂੰ ਚਾਹੀਦੀ ਹੈ, ਜਦੋਂ ਕਿ ਪੰਜਾਬ ਦੇ ਕਿਸਾਨ ਡੰਡੇ ਖਾ ਰਹੇ ਨੇ। ਜਾਖੜ ਨੇ ਕਿਹਾ ਕਿ ਪੰਜਾਬ ਵਿੱਚ ਝੋਨੇ ਅਤੇ ਕਣਕ ਦੀ ਐਮਐਸਪੀ ਮਿਲ ਰਹੀ ਹੈ। ਜਿਹੜੀਆਂ ਬਾਕੀ ਇੱਕੀ ਫਸਲਾਂ ਬਚਦੀਆਂ ਹਨ, ਅਸੀਂ ਉਹਨਾਂ ਦੀ ਐਮਐਸਪੀ ਦੀ ਮੰਗ ਕਰ ਰਹੇ ਹਾਂ। ਮੇਰਾ ਇੱਕ ਸਵਾਲ ਹੈ ਕਿ ਕਿਹੜਾ ਕਿਸਾਨ ਝੋਨਾ ਛੱਡ ਕੇ ਬਾਜਰਾ, ਮੂੰਗ ਆਦਿ ਲਾਵੇਗਾ? ਉਹ ਕਿਸੇ ਨਹੀਂ ਲਾਉਣੀ। ਜੇ ਕਿਸਾਨ ਬੀਜ ਦੇਣ ਤਾਂ ਮੈਂ ਕਿਸਾਨਾਂ ਨਾਲ ਦਿੱਲੀ ਚੱਲਣ ਲਈ ਤਿਆਰ ਹਾਂ। ਅਸੀਂ ਰਹਿੰਦੀ ਗਰੰਟੀ ਲੈ ਦੇਵਾਂਗੇ। ਇਸ ਮੌਕੇ ਜਾਖੜ ਨੇ ਮੰਨਿਆ ਹੈ ਕਿ ਕਿਸਾਨੀ ਖਤਰੇ ਵਿੱਚ ਹੈ। ਉਹਨਾਂ ਕਿਹਾ ਹੈ ਕਿ ਕਿਸਾਨ ਅੰਦੋਲਨ ਵਿੱਚ ਸ਼ਾਮਲ ਹੋ ਰਹੇ ਭੋਲੇ ਭਾਲੇ ਨੌਜਵਾਨ ਕਿਸਾਨ ਲੀਡਰਾਂ ਵੱਲੋਂ ਦੱਸਿਆ ਜਾਣਾ ਚਾਹੀਦਾ ਹੈ ਕਿ ਉਸ ਅੰਦੋਲਨ ਨਾਲ ਉਹਨਾਂ ਨੂੰ ਕੀ ਫਾਇਦਾ ਹੋਵੇਗਾ। Bureau report, Tehlka Punjabi T V. ਕਿਸਾਨਾਂ ਦੇ ਚੱਲ ਰਹੇ ਅੰਦੋਲਨ ਦੇ ਵਿਚਾਲੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਪ੍ਰਧਾਨ sunil jakhar ਨੇ ਕਿਹਾ ਹੈ ਕਿ ਉਹ ਕਿਸਾਨਾਂ ਦੇ ਮੁੱਦਿਆਂ ਉੱਤੇ ਗੱਲ ਕਰਨ ਲਈ ਦਿੱਲੀ ਜਾਣ ਲਈ ਤਿਆਰ ਹਨ। ਸੂਬੇ ਦੇ ਕਿਸਾਨਾਂ ਦੀ ਗਲਤ ਵਰਤੋਂ ਹੋ ਰਹੀ ਹੈ। ਪੰਜਾਬ ਅੱਜ ਦੇਸ਼ ਦੇ ਹੋਰ ਸੂਬਿਆਂ ਦੀਆਂ ਅੱਖਾਂ ਵਿੱਚ ਚੁੱਭਦਾ ਹੈ। ਸੂਬੇ ਵਿੱਚ ਜਿੰਨਾ ਵੀ ਕਣਕ ਤੇ ਝੋਨਾ ਮੰਡੀ ਵਿੱਚ ਆਉਂਦੀ ਹੈ, ਉਹ ਖਰੀਦਿਆ ਜਾਂਦਾ ਹੈ। ਇਸ ਉੱਤੇ ਐਮਐਸਪੀ ਮਿਲਦੀ ਹੈ, ਜਦੋਂ ਕਿ ਹੋਰ ਸੂਬਿਆਂ ਵਿੱਚ ਅਜਿਹਾ ਨਹੀਂ ਹੁੰਦਾ। ਪੰਜਾਬ ਦੇ ਮੋਢਿਆਂ ਉੱਤੇ ਰੱਖ ਕੇ ਬੰਦੂਕ ਚਲਾਈ ਜਾ ਰਹੀ ਹੈ। ਕਿਸਾਨ ਸ਼ੁਭਕਰਨ ਦੀ ਮੌਤ ਬਾਬਤ ਜਾਖੜ ਨੇ ਕਿਹਾ ਕਿ ਨੌਜਵਾਨ ਕਿਸਾਨ ਦੀ ਮੌਤ ਦਾ ਮਾਮਲਾ ਗੰਭੀਰ ਹੈ। ਉਹ ਨੌਜਵਾਨ ਸ਼ੁਭਕਰਨ ਨੂੰ ਸ਼ਰਧਾਂਜਲੀ ਦਿੰਦੇ ਹਨ। ਮੈਂ ਵੀ ਚਾਹੁੰਦਾ ਹਾਂ ਕਿ ਸੱਚ ਸਾਰਿਆਂ ਸਾਹਮਣੇ ਆਉਣਾ ਚਾਹੀਦਾ ਹੈ। ਦੋਸ਼ੀਆਂ ਨੂੰ ਕਠੋਰ ਸਜ਼ਾ ਮਿਲਣੀ ਚਾਹੀਦੀ ਹੈ। ਪੰਜਾਬੀਆਂ ਨੂੰ ਬਹਾਦਰੀ ਲਈ ਕਿਸੇ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਜਾਖੜ ਨੇ ਕਿਹਾ ਕਿ ਉੱਤਰ ਪ੍ਰਦੇਸ਼ ਵਿੱਚ ਰਾਕੇਸ਼ ਟਿਕੈਤ ਵੱਡੇ ਨੇਤਾ ਹਨ, ਉਹ ਉੱਥੇ ਸੰਘਰਸ਼ ਕਿਉਂ ਨਹੀਂ ਕਰ ਰਹੇ? ਉਹਨਾਂ ਕਿਹਾ ਕਿ ਦੂਜੇ ਸੂਬੇ ਵਿੱਚ ਪੰਜ ਏਕੜ ਤੱਕ ਫਸਲ ਐਮਐਸਪੀ ਉੱਤੇ ਖਰੀਦੀ ਜਾਂਦੀ ਹੈ। ਐਮਐਸਪੀ ਸਮੱਸਿਆ ਦਾ ਹੱਲ ਨਹੀਂ ਹੈ। ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਫਸਲਾਂ ਉੱਤੇ ਐਮਐਸਪੀ ਖਰੀਦ ਦੂਜੇ ਸੂਬਿਆਂ ਨੂੰ ਚਾਹੀਦੀ ਹੈ, ਜਦੋਂ ਕਿ ਪੰਜਾਬ ਦੇ ਕਿਸਾਨ ਡੰਡੇ ਖਾ ਰਹੇ ਨੇ। ਜਾਖੜ ਨੇ ਕਿਹਾ ਕਿ ਪੰਜਾਬ ਵਿੱਚ ਝੋਨੇ ਅਤੇ ਕਣਕ ਦੀ ਐਮਐਸਪੀ ਮਿਲ ਰਹੀ ਹੈ। ਜਿਹੜੀਆਂ ਬਾਕੀ ਇੱਕੀ ਫਸਲਾਂ ਬਚਦੀਆਂ ਹਨ, ਅਸੀਂ ਉਹਨਾਂ ਦੀ ਐਮਐਸਪੀ ਦੀ ਮੰਗ ਕਰ ਰਹੇ ਹਾਂ। ਮੇਰਾ ਇੱਕ ਸਵਾਲ ਹੈ ਕਿ ਕਿਹੜਾ ਕਿਸਾਨ ਝੋਨਾ ਛੱਡ ਕੇ ਬਾਜਰਾ, ਮੂੰਗ ਆਦਿ ਲਾਵੇਗਾ? ਉਹ ਕਿਸੇ ਨਹੀਂ ਲਾਉਣੀ। ਜੇ ਕਿਸਾਨ ਬੀਜ ਦੇਣ ਤਾਂ ਮੈਂ ਕਿਸਾਨਾਂ ਨਾਲ ਦਿੱਲੀ ਚੱਲਣ ਲਈ ਤਿਆਰ ਹਾਂ। ਅਸੀਂ ਰਹਿੰਦੀ ਗਰੰਟੀ ਲੈ ਦੇਵਾਂਗੇ। ਇਸ ਮੌਕੇ ਜਾਖੜ ਨੇ ਮੰਨਿਆ ਹੈ ਕਿ ਕਿਸਾਨੀ ਖਤਰੇ ਵਿੱਚ ਹੈ। ਉਹਨਾਂ ਕਿਹਾ ਹੈ ਕਿ ਕਿਸਾਨ ਅੰਦੋਲਨ ਵਿੱਚ ਸ਼ਾਮਲ ਹੋ ਰਹੇ ਭੋਲੇ ਭਾਲੇ ਨੌਜਵਾਨ ਕਿਸਾਨ ਲੀਡਰਾਂ ਵੱਲੋਂ ਦੱਸਿਆ ਜਾਣਾ ਚਾਹੀਦਾ ਹੈ ਕਿ ਉਸ ਅੰਦੋਲਨ ਨਾਲ ਉਹਨਾਂ ਨੂੰ ਕੀ ਫਾਇਦਾ ਹੋਵੇਗਾ। Bureau report, Tehlka Punjabi T V.